ਲਿਖਿਆ, ਮੈਂ ਉਜਾੜ ਵਿੱਚ ਰਾਹ ਬਣਾਵਾਂਗਾ। ਉਹ ਜੋ ਬੰਦ ਪਿਆ ਆ, ਜੋ ਨਹੀਂ ਚੱਲ ਰਿਹਾ, ਉਹੀ ਪੂਰੀ ਤੇਜ਼ੀ ਨਾਲ ਚੱਲੇਗਾ, ਵਧੇਗਾ, ਫਲੇਗਾ ਔਰ ਤੁਹਾਡੇ ਲਈ ਬਰਕਤ ਦਾ ਕਾਰਨ ਬਣ ਜਾਏਗਾ। ਜਿੱਥੇ ਤੁਹਾਡੇ ਲਈ ਨਾ ਹੋ ਚੁੱਕੀ ਆ, ਤੁਸੀਂ ਗਵਾਹੀ ਲੈ ਕੇ ਆ ਰਹੇ ਹੋ, ਉੱਥੋਂ ਹਾਂ ਆ ਰਹੀ ਹੈ ਯਿਸੂ ਮਸੀਹ ਦੇ ਨਾਮ 'ਚ। ਜੋ ਤੁਸੀਂ ਕੰਮ ਕਰਨ ਦੀ ਸੋਚ ਰਹੇ ਸੀ ਪਰ ਤੁਹਾਨੂੰ ਇੰਪੋਸੀਬਲ, ਤੁਹਾਨੂੰ ਅਸੰਭਵ ਲੱਗ ਰਿਹਾ ਸੀ, ਉਹ ਤੁਹਾਡੇ ਲਈ ਸੰਭਵ ਹੋਣ ਜਾ ਰਿਹਾ ਯਿਸੂ ਮਸੀਹ ਦੇ ਨਾਮ 'ਚ। ਕਿਉਂਕਿ ਵਚਨ 'ਚ ਲਿਖਿਆ, ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਜਿੱਥੇ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਕੋਈ ਮਦਦ ਨਜ਼ਰ ਨਹੀਂ ਆ ਰਹੀ, ਕੋਈ ਸਿਫਾਰਿਸ਼ ਨਜ਼ਰ ਨਹੀਂ ਆ ਰਹੀ, ਕੋਈ ਇੰਤਜ਼ਾਮ ਨਜ਼ਰ ਨਹੀਂ ਆ ਰਿਹਾ, ਤੁਹਾਡੇ ਲਈ ਸਭ ਕੁਝ ਪੂਰਾ ਕਰਨ ਜਾ ਰਿਹਾ ਤੁਹਾਡਾ ਪਰਮੇਸ਼ਵਰ ਜੀਂਦਾ ਯਹੋਵਾ ਸੈਨਾਵਾਂ ਦਾ ਪਰਮੇਸ਼ਵਰ। ਹਾਲੇਲੂਇਆ। ਔਰ ਥਲ ਵਿੱਚ ਨਦੀਆਂ, ਜਿੱਥੇ ਕਦੀ ਬਰਕਤ ਨਹੀਂ ਹੋਈ, ਤੁਸੀਂ ਉੱਥੋਂ ਬਰਕਤ ਨੂੰ ਪਾਓਗੇ। ਜਿੱਥੋਂ ਕਦੀ ਤੁਹਾਨੂੰ ਉਮੀਦ ਨਹੀਂ ਸੀ, ਉੱਥੋਂ ਤੁਹਾਡੇ ਲਈ ਉਮੀਦ ਦੀ ਗਵਾਹੀ ਬਣੇਗੀ। ਹਾਲੇਲੂਇਆ। ਸੋ ਇਹ ਸਾਲ ਤੁਹਾਡੀ ਤਰੱਕੀ ਦਾ ਸਾਲ ਆ, ਇਹ ਤੁਹਾਡੀ ਬਿਹਤਰੀ ਦਾ ਸਾਲ ਆ, ਇਹ ਤੁਹਾਡੇ ਬਹੁਤ ਅੱਗੇ ਜਾਣ ਦਾ ਸਾਲ ਆ। ਯਰਮੀਯਾਹ ਦੀ ਕਿਤਾਬ ਉਹਦਾ ਉਨੱਤੀ ਚੈਪਟਰ, ਉਨੱਤੀ ਨੰਬਰ ਅਧਿਆਏ ਤੇ ਗਿਆਰਾਂ ਤੋਂ ਚੌਦਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਮੈਂ ਤਾਂ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵਿਖੇ ਸੋਚਦਾ ਹਾਂ ਮੈਂ ਜਾਣਦਾ ਹਾਂ, ਯਹੋਵਾ ਦਾ ਵਾਕ ਹੈ। ਸ਼ਾਂਤੀ ਦੀਆਂ ਸੋਚਾਂ, ਬੁਰਿਆਈ ਦੀਆਂ ਨਹੀਂ, ਭਈ ਮੈਂ ਤੁਹਾਨੂੰ ਛੇਕੜ ਨੂੰ ਆਸ ਦੁਆਵਾਂ। ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੈਥੋਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਤੁਸੀਂ ਮੈਨੂੰ ਭਾਲੋਗੇ ਅਤੇ ਮੈਂ ਤੁਹਾਨੂੰ ਲੱਭਾਂਗਾ, ਯਹੋਵਾ ਦਾ ਵਾਕ ਹੈ। ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦਿਆਂਗਾ ਅਤੇ ਮੈਂ ਤੁਹਾਨੂੰ ਸਾਰੀਆਂ ਥਾਵਾਂ ਵਿੱਚੋਂ ਅਤੇ ਸਾਰਿਆਂ ਥਾਵਾਂ ਵਿੱਚੋਂ ਜਿੱਥੋਂ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ, ਯਹੋਵਾ ਦਾ ਵਾਕ ਹੈ। ਅਤੇ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ ਜਿੱਥੋਂ ਮੈਂ ਤੁਹਾਨੂੰ ਅਸੀਰ ਕਰਵਾਇਆ ਸੀ। ਆਮੀਨ। ਹਾਲੇਲੂਇਆ। ਸੋ ਵਚਨ ਦੇ ਵਿੱਚ ਇਦਾਂ ਦੱਸਿਆ ਆ ਪਰਮੇਸ਼ਵਰ ਨੇ ਕਿ ਪਰਮੇਸ਼ਵਰ ਨੇ ਸਾਡੇ ਲਈ ਜੋ ਸੋਚਿਆ ਆ ਉਹ ਬਹੁਤ ਹੀ ਬੈਸਟ ਆ, ਬਹੁਤ ਜ਼ਿਆਦਾ ਚੰਗਾ ਆ। ਸਾਡੀ ਸੋਚ ਨਾਲੋਂ, ਸਾਡੇ ਅੰਦਾਜ਼ੇ ਨਾਲੋਂ, ਸਾਡੇ ਸੁਪਨਿਆਂ ਨਾਲੋਂ ਕਿਤੇ ਹੀ ਜ਼ਿਆਦਾ ਚੰਗਾ ਪਰਮੇਸ਼ਵਰ ਨੇ ਸਾਡੇ ਲਈ ਸੋਚਿਆ ਆ। ਔਰ ਪਰਮੇਸ਼ਵਰ ਦੀਆਂ ਸੋਚਾਂ ਵਿੱਚ ਸਾਨੂੰ ਬਿਮਾਰ ਕਰਨਾ ਨਹੀਂ ਲਿਖਿਆ। ਪਰਮੇਸ਼ਵਰ ਦੀਆਂ ਸੋਚਾਂ ਦੇ ਅਨੁਸਾਰ ਸਾਨੂੰ ਘਾਟਾ ਪੈਣਾ ਉਹਨੇ ਨਹੀਂ ਸੋਚਿਆ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਹਾਨੂੰ ਘਾਟਾ ਪਵੇ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਬਿਮਾਰ ਹੋਵੋ। ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਗਰੀਬੀ ਵਿੱਚ ਫਸੇ ਰਹੋ। ਪਰ ਪਰਮੇਸ਼ਵਰ ਨੇ ਕੀ ਸੋਚਿਆ? ਕਹਿੰਦਾ, ਉਹ ਸੋਚਾਂ ਜਿਹੜੀਆਂ ਮੈਂ ਤੁਹਾਡੇ ਵਿਖੇ ਸੋਚਦਾ, ਮੈਂ ਜਾਣਦਾ ਆ, ਉਹ ਸ਼ਾਂਤੀ ਦੀਆਂ ਆ। ਹਾਲੇਲੂਇਆ। ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਇਹੋ ਜਿਹੇ ਕੰਮ ਕਰਨਾ ਚਾਹੁੰਦੇ ਆ ਜਿਨ੍ਹਾਂ ਕੰਮਾਂ ਦੇ ਨਾਲ ਤੁਹਾਨੂੰ ਸ਼ਾਂਤੀ ਮਿਲੇ। ਪਰਮੇਸ਼ਵਰ ਤੁਹਾਡੇ ਜੀਵਨ 'ਚ ਉਹਨਾਂ ਨਵੇਂ ਰਿਸ਼ਤੇਦਾਰਾਂ ਨੂੰ ਲੈ ਕੇ ਆਉਣਗੇ, ਭਾਵ ਤੁਹਾਡੇ ਬੱਚਿਆਂ ਦੇ ਰਿਸ਼ਤੇ ਉਹਨਾਂ ਘਰਾਂ ਵਿੱਚ ਹੋਣਗੇ ਜਿੱਥੇ ਤੁਸੀਂ ਜ਼ਿੰਦਗੀ ਭਰ ਸੈਲੀਬ੍ਰੇਟ ਕਰਦੇ ਰਹੋਗੇ। ਹਾਲੇਲੂਇਆ। ਇਹ ਤੁਹਾਡੇ ਲਈ ਪ੍ਰੋਫੈਟਿਕ ਵਰਡ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਚਿੰਤਾ ਦੇ ਵਿੱਚ ਪਏ ਹੋਏ ਆ। ਸੋ ਹਰ ਕੰਮ ਤੁਹਾਡੀ ਜ਼ਿੰਦਗੀ ਵਿੱਚ ਜਿਹੜਾ ਹੋਏਗਾ, ਉਹਦੇ ਚੋਂ ਤੁਹਾਡੇ ਲਈ ਸ਼ਾਂਤੀ ਨਿਕਲ ਕੇ ਆਏਗੀ, ਚਿੰਤਾ ਨਹੀਂ ਹੋਏਗੀ। ਤੁਹਾਨੂੰ ਤੁਹਾਡੇ ਬਿਜ਼ਨਸ ਦੀ ਚਿੰਤਾ ਨਹੀਂ ਹੋਊਗੀ, ਬੱਚਿਆਂ ਦੀ ਚਿੰਤਾ ਨਹੀਂ ਹੋਊਗੀ। ਇਸ ਸਾਲ ਤੁਹਾਡੇ ਬੱਚਿਆਂ ਦੇ ਰਿਜ਼ਲਟ ਟੈਸਟੀਮਨੀ ਵਾਲੇ ਰਿਜ਼ਲਟ ਹੋਣਗੇ। ਤੁਹਾਡੇ ਬੱਚਿਆਂ ਦੀਆਂ ਜੌਬਸ ਟੈਸਟੀਮਨੀ ਵਾਲੀਆਂ ਜੌਬਸ ਹੋਣਗੀਆਂ। ਤੁਹਾਡੀਆਂ ਪ੍ਰਮੋਸ਼ਨਸ ਟੈਸਟੀਮਨੀ ਵਾਲੀਆਂ ਪ੍ਰਮੋਸ਼ਨ ਹੋਣਗੀਆਂ। ਤੁਹਾਡੀ ਪ੍ਰੋਸਪੈਰਿਟੀ ਟੈਸਟੀਮਨੀ ਵਾਲੀ ਪ੍ਰੋਸਪੈਰਿਟੀ ਹੋਏਗੀ। ਤੁਹਾਡੀਆਂ ਬਲੇਸਿੰਗਸ ਟੈਸਟੀਮਨੀ ਵਾਲੀਆਂ ਬਲੇਸਿੰਗਸ ਹੋਣਗੀਆਂ। ਤੁਸੀਂ ਸਮਝਦੇ ਹੋ ਟੈਸਟੀਮਨੀ ਵਾਲੀ ਮਤਲਬ ਨਾਰਮਲ ਨਾਲੋਂ ਜ਼ਿਆਦਾ, more than your thoughts, more than your expectations। ਤੁਹਾਡੇ ਜਿੰਨਾ ਤੁਸੀਂ ਸੋਚਦੇ ਆ ਕਿ ਮੈਨੂੰ ਮਿਲ ਜਾਵੇ, ਉਹਦੇ ਨਾਲੋਂ ਜ਼ਿਆਦਾ ਅੱਛਾ ਤੁਹਾਡੇ ਜੀਵਨ ਵਿੱਚ ਹੋਏਗਾ। ਇਹ ਮੇਰੇ ਵੱਲੋਂ ਨਹੀਂ, ਪਰ ਪਰਮੇਸ਼ਵਰ ਦੇ ਵੱਲੋਂ ਤੁਹਾਡੇ ਲਈ ਸੋਚੀਆਂ ਹੋਈਆਂ ਸੋਚਾਂ ਹਨ। ਇੰਨੀ ਸ਼ਾਂਤੀ ਨਾਲ ਪ੍ਰਭੂ ਤੁਹਾਨੂੰ ਰਜਾਉਣਾ ਚਾਹੁੰਦੇ ਆ ਕਿ ਤੁਸੀਂ ਕਦੀ ਪਰੇਸ਼ਾਨ ਹੀ ਨਾ ਹੋਵੋ ਕਿ ਮੈਂ ਕੀ ਖਾਵਾਂ, ਮੈਂ ਕੀ ਪਾਵਾਂ, ਮੈਂ ਕਿਵੇਂ, ਮੇਰੇ ਕੋਲੇ ਤਾਂ ਗੱਡੀ ਨਹੀਂ ਆ, ਮੈਂ ਕਿੱਦਾਂ ਜਾ ਸਕਦਾ ਆ। ਇਹ ਸਭ ਚੀਜ਼ਾਂ ਤੁਹਾਨੂੰ ਡਿਸਟਰਬ ਕਰਦੀਆਂ ਆ, ਪਰ ਇਸ ਸਾਲ ਡਿਸਟਰਬੈਂਸ ਦੇ ਖਤਮ ਹੋਣ ਦਾ ਸਾਲ ਆ। ਹਾਲੇਲੂਇਆ। ਵਚਨ 'ਚ ਲਿਖਿਆ, ਜਿਹੜੀਆਂ ਸੋਚਾਂ ਪਰਮੇਸ਼ਵਰ ਜੀ ਸੋਚਦੇ ਆ, ਉਹ ਬੁਰਿਆਈ ਦੀਆਂ ਨਹੀਂ ਆ।
ਤੇ ਉਹ ਹਾਨੀ ਦੀਆਂ ਵੀ ਨਹੀਂ ਆ, ਉਹ ਲਾਭ ਦੀਆਂ ਆ। ਹਾਲੇਲੂਇਆ। ਪ੍ਰਭੂ ਚਾਹੁੰਦੇ ਆ ਕਿ ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓ, ਉਸ ਕੰਮ ਦੇ ਵਿੱਚ ਤੁਸੀਂ ਸਫਲ ਹੋ ਜਾਓ। ਜਿਹੜਾ ਵੀ ਕੰਮ ਤੁਸੀਂ ਸ਼ੁਰੂ ਕਰੋ, ਉਹਦੇ ਚੋਂ ਤੁਹਾਨੂੰ ਬੈਨੀਫਿਟ ਆਏ। ਜਿਹੜੀ ਵੀ ਤੁਸੀਂ ਪ੍ਰਾਰਥਨਾ ਕਰੋ, ਤੁਹਾਡੀ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਮਿਲੇ। ਹਾਲੇਲੂਇਆ। ਔਰ ਪਰਮੇਸ਼ਵਰ ਦੀ ਸੋਚ ਆ, ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦਿਆਂਗਾ। ਹਾਲੇਲੂਇਆ। ਪ੍ਰਭੂ ਤੁਹਾਡੇ ਜੀਵਨ ਦੇ ਵਿੱਚੋਂ ਗਮਾਂ ਨੂੰ, ਗਰੀਬੀ ਨੂੰ, ਤੁਹਾਡੀਆਂ ਉਹ ਚੀਜ਼ਾਂ ਜਿਹੜੀਆਂ ਪਰੇਸ਼ਾਨ ਕਰ ਰਹੀਆਂ, ਇਸ ਸਾਲ ਵਿੱਚ ਮੁਕਾਉਣ ਦੀ ਸੋਚ ਆ ਪਰਮੇਸ਼ਵਰ ਦੀ, ਔਰ ਉਹ ਤੁਹਾਡੇ ਲਈ ਪੂਰਾ ਕਰੇਗਾ। ਪਰਮੇਸ਼ਵਰ ਦੀ ਸੋਚ ਆ ਇਸ ਸਾਲ ਵਿੱਚ ਕਿ ਉਹ ਤੁਹਾਨੂੰ ਕੌਮਾਂ ਵਿੱਚੋਂ ਉੱਚਾ ਚੱਕੇ। ਹਾਲੇਲੂਇਆ। ਔਰ ਤੁਸੀਂ ਜਿੱਥੇ ਕਿਤੇ ਖਿਲਰੇ ਫਿਰਦੇ ਹੋ, ਤੁਹਾਡੀਆਂ ਬਰਕਤਾਂ ਜਿੱਥੇ ਕਿਤੇ ਖਿਲਰੀਆਂ ਫਿਰਦੀਆਂ, ਪ੍ਰਭੂ ਦੀ ਇੱਛਾ ਆ ਕਿ ਉਹ ਤੁਹਾਡੇ ਕੋਲ ਪਹੁੰਚਣ ਔਰ ਤੁਸੀਂ ਇਕੱਠੇ ਹੋ ਜਾਓ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਤੁਹਾਨੂੰ ਇਕੱਠਾ ਕਰਨਾ ਚਾਹੁੰਦੇ, ਕਿਉਂਕਿ ਵਚਨ 'ਚ ਲਿਖਿਆ, ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ। ਯਹੋਵਾ ਦਾ ਵਾਕ ਹੈ ਤੇ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ, ਜਿਹੜੇ ਇਸ ਥਾਂ ਵਿੱਚੋਂ ਹੱਕ ਦਿੱਤੇ ਗਏ ਸੀ, ਇਸ ਸਾਲ ਉਹ ਇਸ ਥਾਂ ਵਿੱਚ ਮੁੜ ਕੇ ਆ ਰਹੇ ਆ ਯਿਸੂ ਮਸੀਹ ਦੇ ਨਾਮ 'ਚ। ਔਰ ਪਰਮੇਸ਼ਵਰ ਦਾ ਹੱਥ ਉਹਨਾਂ ਨੂੰ ਇਕੱਠਾ ਕਰ ਰਿਹਾ ਯਿਸੂ ਮਸੀਹ ਦੇ ਨਾਮ 'ਚ। ਉਹ ਪਰਮੇਸ਼ਵਰ ਦੇ ਠਹਿਰਾਏ ਹੋਏ ਸਥਾਨ ਦੇ ਅੰਦਰ ਆ ਰਹੇ ਆ, ਪਰਮੇਸ਼ਵਰ ਦੀ ਮਹਿਮਾ ਕਰ ਰਹੇ ਆ ਔਰ ਆਪਣੇ ਹਿੱਸੇ ਦੀ ਬਰਕਤ ਨੂੰ ਪ੍ਰਾਪਤ ਕਰ ਰਹੇ ਆ। ਹਾਲੇਲੂਇਆ। ਆਓ ਅਸੀਂ ਦੇਖੀਏ ਕਹਾਵਤਾਂ ਦੀ ਕਿਤਾਬ, ਉਹਦਾ ਉਨੱਤੀ ਨੰਬਰ ਅਧਿਆਇ ਔਰ ਉਹਦੀ ਅਠਾਰਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਹਨ, ਜਿਹੜਾ ਵਿਵਸਥਾ ਦੀ ਪਾਲਣਾ ਕਰਦਾ ਹੈ ਉਹ ਧੰਨ ਹੈ। ਸੋ ਅਸੀਂ ਬਰਕਤਾਂ ਦੇ ਬਾਰੇ ਵਿੱਚ ਸੁਣਿਆ, ਬਹੁਤ ਖੁਸ਼ ਹੋਏ। ਜੋ ਪ੍ਰਭੂ ਸਾਡੇ ਜੀਵਨ ਵਿੱਚ ਕਰਨਾ ਚਾਹੁੰਦੇ, ਅਸੀਂ ਉਹ ਸੁਣ ਕੇ ਬਹੁਤ ਖੁਸ਼ ਹੋਏ। ਪਰ ਉਹਦੇ ਨਾਲ ਨਾਲ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿ ਰਿਹਾ? ਵਿਵਸਥਾ ਦੀ ਪਾਲਣਾ ਜਿਹੜਾ ਕਰਦਾ ਆ, ਉਹਦੇ ਜੀਵਨ ਵਿੱਚ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਆ। ਉਹ ਵਿਧੀਆਂ, ਉਹ ਕਾਨੂੰਨ ਜੋ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਏ ਆ, ਅਸੀਂ ਉਹਨਾਂ ਵਿਧੀਆਂ ਅਤੇ ਕਾਨੂੰਨਾਂ ਨੂੰ ਪੂਰਾ ਕਰਨਾ ਹੈ। ਔਰ ਵਚਨ 'ਚ ਕੀ ਲਿਖਿਆ? ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਆ। ਜਦੋਂ ਤੁਸੀਂ ਆਪਣੇ ਲਈ ਕੋਈ ਟਾਰਗੇਟ ਸੈੱਟ ਨਹੀਂ ਕਰਦੇ, ਕੋਈ ਗੋਲ ਸੈੱਟ ਨਹੀਂ ਕਰਦੇ, ਕੋਈ ਨਿਸ਼ਾਨਾ ਨਹੀਂ ਮਿੱਥਦੇ ਕਿ ਇਸ ਸਾਲ ਵਿੱਚ ਮੈਂ ਕੀ ਪ੍ਰਾਪਤ ਕਰਨਾ, ਇਸ ਸਾਲ ਵਿੱਚ ਮੈਂ ਕਿਹੜੇ-ਕਿਹੜੇ ਕੰਮ ਕਰਨੇ, ਉਹ ਲੋਕੀ ਜਿਹੜੇ ਆ ਉਹ ਬੇਮੁਹਾਰੇ, ਕਿਉਂਕਿ ਉਹਨਾਂ ਦੇ ਕੋਲੇ ਕਰਨ ਨੂੰ ਕੁਝ ਮਿੱਥਿਆ ਹੋਇਆ ਨਹੀਂ ਆ, ਇਸ ਲਈ ਉਹ ਇੱਧਰ ਉੱਧਰ ਭਟਕਦੇ ਰਹਿੰਦੇ ਆ। ਤਾਂ ਪਰਮੇਸ਼ਵਰ ਦੀ ਬਾਣੀ ਸਾਨੂੰ ਇਦਾਂ ਸਮਝਾ ਰਹੀ ਆ ਕਿ ਤੁਸੀਂ ਆਪਣੇ ਲਈ ਇੱਕ ਟਾਰਗੇਟ, ਇੱਕ ਗੋਲ, ਇੱਕ ਨਿਸ਼ਾਨਾ ਸੈੱਟ ਕਰੋ।
ਔਰ ਜਦੋਂ ਤੁਸੀਂ ਉਸ ਗੋਲ ਨੂੰ ਸੈੱਟ ਕਰੋਗੇ, ਪਰਮੇਸ਼ਵਰ ਦੀ ਦਿੱਤੀ ਹੋਈ ਵਿਵਸਥਾ ਨੂੰ ਪੂਰਾ ਕਰੋਗੇ, ਤਾਂ ਤੁਸੀਂ ਉਸ ਗੋਲ ਨੂੰ ਅਚੀਵ ਕਰ ਸਕੋਗੇ ਯਿਸੂ ਮਸੀਹ ਦੇ ਨਾਮ 'ਚ। ਇਸ ਸਾਲ ਨੂੰ ਪਲਾਨ ਕਰੋ। ਇਸੇ ਹਫਤੇ ਦੇ ਵਿੱਚ ਆਪਣੇ ਲਈ ਮਿੱਥ ਲਓ ਕਿ ਜਨਵਰੀ ਮਹੀਨੇ ਵਿੱਚ ਮੈਂ ਇਹ ਵਾਲੇ ਕੰਮ ਕਰਨੇ ਆ, ਆਪਣੇ ਘਰ ਦੇ ਮੈਂ ਇੰਨੇ ਕੰਮ ਜਨਵਰੀ ਮਹੀਨੇ ਵਿੱਚ ਕਰਨੇ ਆ, ਫਰਵਰੀ ਵਿੱਚ ਮੈਂ ਕਿਹੜੇ ਪਲਾਨ ਕਰਨੇ ਆ, ਮਾਰਚ ਵਿੱਚ ਮੈਂ ਕੀ ਕਰਨਾ ਆ। ਇਹ ਸਾਰੀਆਂ ਚੀਜ਼ਾਂ ਨੂੰ ਪਲਾਨ ਕਰੋ, ਇਹਨਾਂ ਦੀ ਰੂਪ ਰੇਖਾ ਬਣਾਓ। ਔਰ ਸਿਰਫ ਦੁਨਿਆਵੀ ਨਹੀਂ, ਆਤਮਿਕ ਨਿਸ਼ਾਨੇ ਵੀ ਸੈੱਟ ਕਰੋ। ਆਪਣੇ ਲਈ ਦਰਸ਼ਨ ਦੇਖੋ ਕਿ ਮੈਂ ਇਸ ਸਾਲ ਵਿੱਚ ਕੀ ਕਰਨਾ ਆ, ਮਿੱਥ ਲਓ ਉਸ ਚੀਜ਼ ਨੂੰ। ਕਿਹੜੀ ਸਪਿਰਚੁਅਲ ਗਿਫਟ ਮੈਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਪ੍ਰਾਪਤ ਕਰਨੀ ਆ। ਆਪਣੇ ਲਈ ਪਰਮੇਸ਼ਵਰ ਦੇ ਕੋਲੋਂ ਪੁੱਛੋ ਕਿ ਇਸ ਸਾਲ ਪ੍ਰਭੂ ਜੀ ਤੁਸੀਂ ਮੇਰੇ ਜੀਵਨ ਦੇ ਵਿੱਚ ਕੀ ਕੀ ਦੇਖਣਾ ਚਾਹੁੰਦੇ ਹੋ, ਮੇਰੇ ਜੀਵਨ ਦੇ ਵਿੱਚ ਪ੍ਰਭੂ ਤੁਸੀਂ ਕੀ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੋ। ਪ੍ਰਾਰਥਨਾ ਵਿੱਚ ਬੈਠੋ ਔਰ ਪੁੱਛੋ ਪਰਮੇਸ਼ਵਰ ਤੋਂ। ਤੁਸੀਂ ਦੇਖਿਓ, ਜਿਵੇਂ ਹੀ ਤੁਸੀਂ ਪੁੱਛਣਾ ਆ, ਤੁਹਾਡੇ ਮਨ ਦੇ ਅੰਦਰ ਚੀਜ਼ਾਂ ਖਿਆਲ ਰੂਪੀ ਉਤਰਨੀਆਂ ਸ਼ੁਰੂ ਹੋ ਜਾਣੀਆਂ ਆ। ਇਸ ਸਾਲ ਵਿੱਚ ਤੂੰ ਫਲਾਨੀ ਆਦਤ ਛੱਡ ਦੇ, ਇਸ ਸਾਲ ਵਿੱਚ ਤੂੰ ਫਲਾਨਾ ਕੰਮ ਕਰਨਾ ਜਿਹੜਾ ਆ ਉਹ ਸ਼ੁਰੂ ਕਰ ਦੇ। ਤੁਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ ਇਸ ਸਾਲ ਦਾ ਦਰਸ਼ਨ ਮੈਨੂੰ ਦਿਓ ਤਾਂ ਜੋ ਮੈਂ ਇਸ ਰਾਹ ਤੇ ਚੱਲ ਸਕਾਂ ਜਿਸ ਰਾਹ ਤੇ ਤੁਸੀਂ ਮੈਨੂੰ ਤੋਰਨਾ ਚਾਹੁੰਦੇ ਹੋ, ਜਿਸ ਰਾਹ ਤੇ ਤੁਰ ਕੇ ਮੈਂ ਸਫਲ ਹੋਵਾਂ। ਹਰ ਹਾਲ ਵਿੱਚ ਤੁਹਾਨੂੰ ਦਰਸ਼ਨ ਮਿਲੇਗਾ। ਹਰ ਹਾਲ ਵਿੱਚ ਮੈਂ ਕਹਿੰਨੀ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰੇਗਾ, ਇੱਕ ਇੱਕ ਦੇ ਨਾਲ ਕਰੇਗਾ। ਔਰ ਜੇਕਰ ਤੁਸੀਂ ਉਹਨਾਂ ਗੱਲਾਂ ਨੂੰ ਸੁਣ ਪਾਓ, ਕਿਉਂਕਿ ਤੁਸੀਂ ਜ਼ਰੂਰ ਸੁਣੋਗੇ, ਔਰ ਤੁਸੀਂ ਕੋਸ਼ਿਸ਼ ਕਰਿਓ ਕਿ ਜਿਹੜੇ ਲਿਖਣਾ ਜਾਣਦੇ ਆ ਉਹ ਜ਼ਰੂਰ ਉਸ ਵੇਲੇ ਲਿਖ ਲੈਣ ਕਿ ਪ੍ਰਭੂ ਮੇਰੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਆ, ਕਿਹੜਾ ਬਦਲਾਵ ਲੈ ਕੇ ਆਉਣਾ ਚਾਹੁੰਦੇ, ਪ੍ਰਭੂ ਮੈਨੂੰ ਕਿਸ ਪਰਪਸ ਲਈ ਯੂਜ਼ ਕਰਨਾ ਚਾਹੁੰਦੇ ਆ। ਔਰ ਫਿਰ ਉਸ ਵਿਸ਼ੇ ਨੂੰ ਰੱਖ ਕੇ ਐਵਰੀਡੇ ਪ੍ਰਾਰਥਨਾ ਕਰੋ, ਉਹਦੇ ਲਈ ਯਤਨਸ਼ੀਲ ਰਹੋ। ਔਰ ਯਾਦ ਰੱਖਿਓ, ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਤੁਹਾਡੇ ਮਨ ਵਿੱਚ ਪਾਉਣੀਆਂ ਆ, ਪ੍ਰਭੂ ਨੇ ਉਹ ਪੂਰੀਆਂ ਹੋਣ ਦਾ ਤੇ ਪੂਰਾ ਕਰਨ ਦਾ ਬਲ ਤੁਹਾਡੇ ਲਈ ਬਖਸ਼ ਦਿੱਤਾ ਹੈ। ਹਾਲੇਲੂਇਆ। ਜਦੋਂ ਆਪਾਂ ਯੂਸਫ ਦੀ ਕਹਾਣੀ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ, ਮੈਂ ਮਾਰਨਿੰਗ ਪ੍ਰੇਅਰ ਦੇ ਵਿੱਚ ਵੀ ਉਹ ਸਟੋਰੀ ਸ਼ੇਅਰ ਕੀਤੀ ਸੀਗੀ, ਜਿਹੜੇ ਮਾਰਨਿੰਗ ਪ੍ਰੇਅਰ ਮੈਂਬਰ ਆ ਦੇ ਨੋ।
ਯੂਸਫ ਦੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਬਹੁਤ ਜ਼ਿਆਦਾ ਸਮੱਸਿਆ ਆਈਆਂ। ਇੰਨੀਆਂ ਸਮੱਸਿਆਵਾਂ ਕਿਸੇ ਦੇ ਜੀਵਨ ਵਿੱਚ ਆਉਣ ਤੇ ਬੰਦਾ ਉਦਾਂ ਹੀ ਹਾਰ ਮੰਨ ਲੈਂਦਾ ਹੈ। ਫਿਰ ਵੀ ਉਹ ਉਹਨਾਂ ਸਮੱਸਿਆਵਾਂ ਦੇ ਦਰਮਿਆਨ ਪਰਮੇਸ਼ਵਰ ਦੇ ਨਾਲ ਵਫਾਦਾਰੀ ਵਿੱਚ ਚੱਲਦਾ ਰਿਹਾ, ਬਣਿਆ ਰਿਹਾ ਪਰਮੇਸ਼ਵਰ ਵਿੱਚ, ਵਿਸ਼ਵਾਸ ਦੇ ਵਿੱਚ, ਇਮਾਨਦਾਰੀ ਦੇ ਨਾਲ ਖੜਾ ਰਿਹਾ। ਉਹਦਾ ਕਾਰਨ ਕੀ ਸੀ? ਉਹਦੇ ਕੋਲੇ ਦਰਸ਼ਨ ਸੀ ਔਰ ਉਹਨੂੰ ਭਰੋਸਾ ਸੀ ਕਿ ਜੋ ਦਰਸ਼ਨ ਪਰਮੇਸ਼ਵਰ ਨੇ ਮੈਨੂੰ ਦਿੱਤਾ ਆ, ਉਹ ਦਰਸ਼ਨ ਪੂਰਾ ਹੋਏਗਾ, ਔਰ ਉਸ ਦਰਸ਼ਨ ਨੂੰ ਪੂਰਾ ਹੁੰਦਾ ਉਹ ਆਪਣੇ ਜੀਵਨ ਵਿੱਚ ਦੇਖਣਾ ਚਾਹੁੰਦਾ ਸੀ। ਇਸ ਲਈ ਉਹ ਇਮਾਨਦਾਰੀ ਦੇ ਨਾਲ ਚੱਲਦਾ ਰਿਹਾ। ਜਿਹਦੇ ਕੋਲੇ ਦਰਸ਼ਨ ਨਹੀਂ ਹੁੰਦਾ, ਉਹ ਬੇਮੁਹਾਰਾ ਹੋ ਜਾਂਦਾ ਹੈ। ਉਹਨੇ ਦਰਸ਼ਨ ਵਿੱਚ ਦੇਖਿਆ ਸੀ ਕਿ ਉਹਦੇ ਅੱਗੇ ਚੰਦ, ਸੂਰਜ ਤੇ ਗਿਆਰਾਂ ਤਾਰੇ ਜਿਹੜੇ ਆ ਉਹ ਸਿਜਦਾ ਕਰ ਰਹੇ ਆ। ਉਹਨੇ ਦਰਸ਼ਨ ਦੇ ਵਿੱਚ ਦੇਖਿਆ ਸੀ ਕਿ ਇੱਕ ਉਹਦੀ ਭਰੀ ਆ ਤੇ ਬਾਕੀ ਉਹਦੇ ਭਰਾਵਾਂ ਦੀਆਂ ਭਰੀਆਂ ਆ। ਜਿਹੜੀਆਂ ਉਹਦੀ ਭਰੀ ਆ ਉਹ ਉੱਚੀ ਚੁੱਕੀ ਗਈ ਆ, ਔਰ ਉਹਦੇ ਭਰਾਵਾਂ ਦੀਆਂ ਜਿਹੜੀਆਂ ਭਰੀਆਂ ਆ, ਭਰੀਆਂ ਮਤਲਬ ਕੱਟੀ ਹੋਈ ਫਸਲ ਨੂੰ ਜਿਹੜਾ ਬੰਨਿਆ ਹੁੰਦਾ ਆ, ਉਹ ਉਹਦੇ ਭਰਾਵਾਂ ਦੀਆਂ ਭਰੀਆਂ ਉਹਦੀ ਭਰੀ ਨੂੰ ਸਿਜਦਾ ਕਰ ਰਹੀਆਂ ਆ। ਉਹਦੇ ਕੋਲੇ ਦਰਸ਼ਨ ਸੀ। ਉਹਨੇ ਸਮਝ ਲਿਆ ਕਿ ਪਰਮੇਸ਼ਵਰ ਉਹਨੂੰ ਉਹਦੇ ਭਰਾਵਾਂ ਨਾਲੋਂ ਉੱਚਾ ਚੱਕਣਾ ਚਾਹੁੰਦਾ ਹੈ। ਉਹਨੇ ਮਨ ਵਿੱਚ ਵਿਸ਼ਵਾਸ ਰੱਖਿਆ ਕਿ ਇੱਕ ਦਿਨ ਐਸਾ ਆਏਗਾ ਕਿ ਉਹਦੇ ਮਾਤਾ, ਉਹਦੇ ਪਿਤਾ ਤੇ ਉਹਦੇ ਭਰਾ ਉਹਦੇ ਅੱਗੇ ਆਉਣਗੇ ਔਰ ਝੁਕਣਗੇ, ਪਰਮੇਸ਼ਵਰ ਉਹਨਾਂ ਨਾਲੋਂ ਵੱਧ ਯੂਸਫ ਨੂੰ ਉੱਚਾ ਕਰੇਗਾ। ਉਹ ਖੂਹ ਦੇ ਵਿੱਚ ਸੁੱਟਿਆ ਗਿਆ, ਭਰਾਵਾਂ ਵੱਲੋਂ ਮਾਰਿਆ ਕੁੱਟਿਆ ਗਿਆ, ਵੇਚਿਆ ਗਿਆ, ਮਿਸਰ ਵਿੱਚ ਗਿਆ। ਮਿਸਰ ਦੇਸ਼ ਜਿੱਥੇ ਅਕਾਲ ਪੁਰਖ ਪਰਮੇਸ਼ਵਰ ਦੀ ਉਪਾਸਨਾ ਨਹੀਂ, ਮੂਰਤੀਆਂ ਦੀ ਉਪਾਸਨਾ ਕੀਤੀ ਜਾਂਦੀ, ਜਿੱਥੇ ਜਾਦੂ ਟੋਣੇ ਤੰਤਰ ਵਿਦਿਆ ਚੱਲਦੀ, ਉਸ ਥਾਂ ਤੇ ਯੂਸਫ ਰਿਹਾ। ਚਾਰ ਚੁਫੇਰੇ ਮੂਰਤੀ ਪੂਜਾ, ਚਾਰ ਚੁਫੇਰੇ ਝੂਠ, ਠੱਗੀਆਂ, ਵਿਭਚਾਰ, ਜਾਦੂ ਟੋਣੇ, ਤੇ ਯੂਸਫ ਇਕੱਲਾ ਹੀ ਆ ਉੱਥੇ। ਇੰਨੇ ਲੋਕੀ ਵੀ ਯੂਸਫ ਦੇ ਵਿਸ਼ਵਾਸ ਨੂੰ ਬਦਲ ਨਹੀਂ ਸਕੇ। ਯੂਸਫ ਦਾ ਭਰੋਸਾ ਯਕਤਾ ਪਰਮੇਸ਼ਵਰ ਤੇ ਬਣਿਆ ਰਿਹਾ। ਅਗਰ ਤੁਹਾਡੇ ਆਂਢ ਗੁਆਂਢ ਦੋ ਚਾਰ ਜਾਣੇ ਕਿਸੇ ਹੋਰ ਪਾਸੇ ਲੱਗੇ ਆ, ਉਹਨਾਂ ਵੱਲ ਦੇਖ ਕੇ ਡੋਲ ਨਾ ਜਾਓ। ਯੂਸਫ ਦੇ ਵਾਂਗ ਆਪਣੇ ਭਰੋਸੇ ਨੂੰ ਕਾਇਮ ਰੱਖੋ। ਉਹ ਵਿਵਸਥਾ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ, ਉਸ ਵਿਵਸਥਾ ਦੀ ਪਾਲਣਾ ਕਰੋ। ਉਹ ਪਰਮੇਸ਼ਵਰ ਜਿਹਦੀ ਕੋਈ ਵੀ ਮੂਰਤੀ ਨਹੀਂ ਬਣਾਈ ਜਾ ਸਕਦੀ, ਜਿਹਨੂੰ ਮੂਰਤਾਂ ਵਿੱਚ ਢਾਲਿਆ ਨਹੀਂ ਜਾ ਸਕਦਾ, ਜਿਹਨੂੰ ਗਿਣਿਆ ਤੇ ਮਿਣਿਆ ਨਹੀਂ ਜਾ ਸਕਦਾ, ਜੋ ਵੱਡੇ ਕੰਮ ਕਰ ਸਕਦਾ ਉਹਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ, ਉਸ ਜਿਉਂਦੇ ਸ਼ਹਿਨਸ਼ਾਹ, ਅਕਾਲ ਪੁਰਖ, ਪਾਤਸ਼ਾਹਾਂ ਦੇ ਪਾਤਸ਼ਾਹ, ਪ੍ਰਭੂਆਂ ਦੇ ਪ੍ਰਭੂ, ਇਸ ਸ੍ਰਿਸ਼ਟੀਕਰਤਾ ਪਰਮੇਸ਼ਵਰ ਦੇ ਉੱਤੇ ਆਪਣਾ ਵਿਸ਼ਵਾਸ ਬਣਾ ਕੇ ਰੱਖੋ ਔਰ ਉਹਦੇ ਦਿੱਤੇ ਹੋਏ ਦਰਸ਼ਨ ਨੂੰ ਹਰ ਵੇਲੇ ਆਪਣੇ ਸਨਮੁਖ ਰੱਖੋ। ਉਹ ਜ਼ਰੂਰ ਉਸ ਦਰਸ਼ਨ ਨੂੰ ਤੁਹਾਡੇ ਜੀਵਨ ਵਿੱਚ ਪੂਰਾ ਕਰੇਗਾ। ਡੋਲਣਾ ਨਹੀਂ, ਘਾਬਰਨਾ ਨਹੀਂ। ਇਸ ਸਾਲ ਵਿੱਚ ਹਜ਼ਾਰ ਤੁਹਾਡੇ ਮੁੱਢ ਤੇ ਦਸ ਹਜ਼ਾਰ ਤੁਹਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਬਦੀ, ਵਬਾ, ਨਾਸ਼ ਕਰਨ ਵਾਲੀ ਚੀਜ਼, ਕੋਈ ਜਾਦੂ ਟੋਣੇ ਦੀ ਸ਼ਕਤੀ ਤੇ ਕੋਈ ਮਨੁੱਖ ਦਾ ਜ਼ੋਰ ਤੁਹਾਡੇ ਵਿਰੁੱਧ ਕਾਮਯਾਬ ਨਹੀਂ ਹੋਵੇਗਾ। ਜਿੱਥੇ ਇਹ ਪਰਮੇਸ਼ਵਰ ਦਾ ਵਚਨ ਆ, ਇਹ ਤੁਹਾਡੇ ਲਈ ਇੱਕ ਭਵਿੱਖਬਾਣੀ ਹੋਏਗੀ ਜਿਹੜੀ ਇਸ ਸਾਲ ਵਿੱਚ ਤੁਸੀਂ ਆਪਣੇ ਜੀਵਨ ਵਿੱਚ ਪੂਰੇ ਹੁੰਦੇ ਦੇਖੋਗੇ ਔਰ ਤੁਹਾਡੇ ਮੂੰਹ ਚੋਂ ਆਪੇ ਨਿਕਲੂਗਾ ਕਿ ਵਾਕਿਆ ਹੀ ਚਾਰ ਚੁਫੇਰੇ ਇਹ ਹੋਇਆ, ਪਰ ਪਰਮੇਸ਼ਵਰ ਨੇ ਹੀ ਸਾਨੂੰ ਬਚਾਇਆ ਆ। ਇਸ ਸਾਲ ਦੁਨੀਆ ਦੇ ਲਈ ਭਿਆਨਕ ਤੇ ਪਰਮੇਸ਼ਵਰ ਦੇ ਲੋਕਾਂ ਦੇ ਲਈ ਧੰਨ ਹੋਏਗਾ। ਹਾਲੇਲੂਇਆ। ਇਸ ਸਾਲ ਵਿੱਚ ਇੱਕ ਪ੍ਰੋਮਿਸ ਕਰੋ, ਜਿੱਥੇ ਲਿਖਿਆ ਨਾ, ਦਰਸ਼ਨ ਦੇ ਬਿਨਾ ਲੋਕੀ ਬੇਮੁਹਾਰੇ ਹੋ ਜਾਂਦੇ ਆ। ਅੱਜ ਇੱਥੇ ਬਹੁਤ ਸਾਰੇ ਲੋਕ ਆ, ਜਦੋਂ ਮੈਂ ਪੁੱਛਾਂ ਤੇ ਉਹ ਲੋਕੀ ਇਮਾਨਦਾਰੀ ਨਾਲ ਹੱਥ ਖੜੇ ਕਰਿਓ ਜਿਨ੍ਹਾਂ ਨੇ ਅਜੇ ਤੱਕ ਸੰਪੂਰਨ ਬਾਈਬਲ ਦਾ ਜਿਹੜਾ ਆ ਅਧਿਐਨ ਨਹੀਂ ਕੀਤਾ, ਪੂਰੀ ਬਾਈਬਲ ਨਹੀਂ ਪੜ੍ਹੀ। ਇਮਾਨਦਾਰੀ ਨਾਲ ਹੱਥ ਖੜੇ ਕਰੋ। ਦੇਖੋ, thank you so much. ਕਿੰਨਾ ਸਮਾਂ ਆਪਣੇ ਕੋਲ ਹੁੰਦਾ ਆ ਜਿਹਦੇ ਵਿੱਚ ਆਪਾਂ ਰੀਲਾਂ ਦੇਖਦੇ ਆ, ਸੋਸ਼ਲ ਮੀਡੀਆ ਦੇ ਉੱਤੇ ਸਕਰੋਲ ਕਰਦੇ ਆ, ਮੂਵੀਜ਼ ਦੇਖਦੇ ਆ, ਚੁਗਲੀਆਂ ਕਰਦੇ ਆ, ਹੋਰ ਵੰਨ ਸੁਵੰਨੀਆਂ ਗੱਲਾਂ ਕਰਦੇ ਆ, ਜਾਂ ਮੂੰਹ ਚੱਕ ਕੇ ਉਦਾਂ ਹੀ ਸਮਾਂ ਬਰਬਾਦ ਕਰ ਦਿੰਦੇ ਆ, ਚਿੰਤਾ ਕਰਦਿਆਂ ਹੋਇਆਂ ਸਮਾਂ ਬਰਬਾਦ ਕਰ ਦਿੰਦੇ ਆ। ਕਿਉਂ ਨਾ ਹੋਵੇ ਕਿ ਇਸ ਸਾਲ ਵਿੱਚ ਅਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਕੇ ਪਵਿੱਤਰ ਬਾਈਬਲ ਨੂੰ ਪੜ੍ਹਨਾ ਸ਼ੁਰੂ ਕਰੀਏ ਅਤੇ ਪ੍ਰਕਾਸ਼ਿਤ ਵਾਕਿਆ ਦੇ ਅਖੀਰਲੇ ਅਧਿਆਏ ਤੱਕ ਪਹੁੰਚ ਜਾਈਏ ਯਿਸੂ ਮਸੀਹ ਦੇ ਨਾਮ 'ਚ। ਤੇ ਹੁਣ ਹੱਥ ਖੜੇ ਕਰਿਓ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕਰਨਾ ਹੈ, ਕਿਉਂਕਿ ਮੈਂ ਉਹਨਾਂ ਲਈ ਪ੍ਰਾਰਥਨਾ ਕਰਨਾ ਚਾਹੁੰਦੀ ਹਾਂ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਪਿਆਰੇ ਪ੍ਰਭੂ, ਵਚਨ ਤੁਹਾਡਾ ਦੱਸ ਰਿਹਾ ਹੈ ਕਿ ਜਿਨ੍ਹਾਂ ਦੇ ਕੋਲੇ ਦਰਸ਼ਨ ਨਹੀਂ, ਉਹ ਬੇਮੁਹਾਰੇ ਹੋ ਜਾਂਦੇ ਆ। ਪਿਤਾ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਤਮਾਮ ਭੈਣਾਂ ਭਰਾਵਾਂ ਦੇ ਲਈ, ਤੁਹਾਡੇ ਧੀਆਂ ਪੁੱਤਰਾਂ ਦੇ ਲਈ। ਪ੍ਰਭੂ, ਜਿਨ੍ਹਾਂ ਨੇ ਹੱਥ ਖੜੇ ਕੀਤੇ ਆ, ਤੁਸੀਂ ਇਹਨਾਂ ਦੇ ਹੱਥਾਂ ਉੱਤੇ ਮੋਹਰ ਲਾ ਦਿਓ ਕਿ ਜਦੋਂ ਅੱਜ ਤੁਹਾਡੀ ਹਜ਼ੂਰੀ ਵਿੱਚੋਂ ਪ੍ਰਾਰਥਨਾ ਕਰਕੇ ਆਪ ਜੀ ਦੇ ਦਿੱਤੇ ਹੋਏ ਪਵਿੱਤਰ ਸ਼ਸਤਰ ਦਾ ਅਧਿਐਨ ਕਰਨਾ, ਪੜ੍ਹਨਾ ਸ਼ੁਰੂ ਕਰਨ, ਤਾਂ ਪ੍ਰਭੂ ਤੁਹਾਡਾ ਆਤਮਾ ਉਸ ਵਚਨ ਨੂੰ ਪੜ੍ਹਨ ਵਿੱਚ, ਸਮਝਣ ਵਿੱਚ ਤੇ ਉਸ ਵਚਨ ਦੇ ਅਨੁਸਾਰ ਚੱਲਣ ਵਿੱਚ ਇਹਨਾਂ ਸਾਰੇ ਭੈਣ ਭਰਾਵਾਂ ਦੀ ਮਦਦ ਕਰੇ। ਔਰ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਕ੍ਰਿਸਮਸ ਆਉਣ ਤੋਂ ਪਹਿਲਾਂ ਪਹਿਲਾਂ ਇਹ ਪਵਿੱਤਰ ਬਾਈਬਲ ਨੂੰ ਸੰਪੂਰਨ ਤੌਰ ਤੇ ਪੜ੍ਹ ਚੁੱਕੇ ਹੋਣ, ਸਮਝ ਚੁੱਕੇ ਹੋਣ ਤੇ ਬਹੁਤ ਵੱਡੀ ਆਸ਼ੀਸ਼ ਨੂੰ ਪ੍ਰਾਪਤ ਕਰ ਲੈਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰ ਹਥਿਆਰ ਜਿਹੜਾ ਤੁਹਾਡੇ ਵਿਰੁੱਧ ਬਣਾਇਆ ਗਿਆ, ਨਿਕੰਮਾ ਹੋ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੇਨ। ਦੇਖੋ, ਤੁਸੀਂ ਸ਼ੁਰੂ ਬੜੇ ਚਾਅ ਨਾਲ ਕਰਨੀ ਆ, ਮੈਨੂੰ ਪਤਾ ਹੈ ਇਸ ਗੱਲ ਦਾ। ਬਹੁਤ ਚਾਅ ਨਾਲ ਤੁਸੀਂ ਸ਼ੁਰੂ ਕਰਨੀ ਆ। ਇੱਕ ਮਹੀਨਾ ਬਹੁਤ ਸੋਹਣਾ ਲੰਘਣਾ ਆ, ਪਰ ਮੁੜ ਕੇ ਤੁਸੀਂ ਆਲਸ ਪਾਉਣਾ ਆ। ਪਰ ਉਹ ਆਲਸ ਨੂੰ ਲਿਓ ਨਾ। ਜਦੋਂ ਆਲਸ ਪੈਣ ਦੀ ਕੋਸ਼ਿਸ਼ ਹੋਵੇ, ਤੁਸੀਂ ਉਦਣ ਦੋ ਚੈਪਟਰ ਵੱਧ ਪੜ੍ਹਨੇ ਹੋਣਗੇ। ਉਸ ਆਲਸ ਦੇ ਵਿਰੁੱਧ ਜ਼ੋਰ ਮਾਰਨਾ ਹੋਊਗਾ। ਵੈਰੀ ਨੇ ਬਹੁਤ ਕੋਸ਼ਿਸ਼ ਕਰਨੀ ਆ ਵੀ ਤੇਰਾ ਸਿਰ ਦੁਖਦਾ, ਅੱਖਾਂ ਦੁਖਦੀਆਂ, ਛੱਡ ਪਰੇ, ਕੱਲ ਨੂੰ। ਅੱਜ ਅੱਧਾ ਘੰਟਾ ਰੋਜ਼ ਪੜ੍ਹਦਾ ਆ ਤੂੰ, ਏਦਾਂ ਕਰੀ, ਕੱਲ ਨੂੰ ਇੱਕ ਘੰਟਾ ਪੜ੍ਹ ਲਈ। ਇਸ ਚਾਲ ਵਿੱਚ ਉਹਦੀ ਵਿੱਚ ਫਸ ਨਾ ਜਾਇਓ। ਇਹ ਹਥਿਆਰ ਉਹਨੇ ਵਰਤਣਾ ਆ ਕਿ ਤੂੰ ਅੱਜ ਦੇ ਵੰਡੇ ਦਾ ਵੀ ਕੱਲ ਨੂੰ ਪੜ੍ਹ ਲਈ, ਤੈਨੂੰ ਫਲਾਣੇ ਦਿਨ ਨੂੰ ਛੁੱਟੀ ਹੁੰਦੀ ਆ, ਉਦੋਂ ਨੂੰ ਦੋ ਤਿੰਨ ਘੰਟੇ ਇਕੱਠਾ ਪੜ੍ਹ ਲਵੀਂ, ਅੱਜ ਰਹਿਣ ਦੇ। ਉਹਨੇ ਇਹ ਦਾਅ ਪੇਚ ਚੱਲਣੇ ਆ, ਪਰ ਤੁਸੀਂ ਉਹਦੇ ਦਾਅ ਪੇਚਾਂ ਵਿੱਚ ਫਸਣਾ ਨਹੀਂ। ਤੁਸੀਂ ਰੋਜ਼ ਦਾ ਨਿਤਨੇਮ ਬਣਾਉਣਾ ਆ ਔਰ ਤੁਸੀਂ ਉਹਦੇ ਹਿਸਾਬ ਦੇ ਨਾਲ ਜਿਹੜਾ ਆ ਚੱਲੋਗੇ ਔਰ ਜ਼ਰੂਰ ਪਰਮੇਸ਼ਵਰ ਜੀ ਤੁਹਾਨੂੰ ਕਾਮਯਾਬੀ ਬਖਸ਼ਣਗੇ। ਹਾਲੇਲੂਇਆ। ਇਸ ਸਾਲ ਤੁਸੀਂ ਆਪਣੇ ਮਨ ਦੇ ਨਾਲ ਇਹ ਪ੍ਰੋਮਿਸ ਕਰੋ ਕਿ ਪ੍ਰਭੂ ਮੈਨੂੰ ਬਲ ਬਖਸ਼ੋ ਕਿ ਇਸ ਸਾਲ ਦੇ ਹਰ ਐਤਵਾਰ ਪ੍ਰਭੂ ਮੈਂ ਤੁਹਾਡੇ ਘਰ ਦੇ ਵਿੱਚ ਹੋਵਾਂ। ਇੰਨਾ ਛੋਟਾ ਜਿਹਾ ਆਮੀਨ। ਨੀਤ ਮਾੜੀ ਸੀ ਤੁਹਾਡੀ? ਛੁੱਟੀਆਂ ਮਾਰਨ ਦੇ ਇਰਾਦੇ ਸੀ ਤੁਹਾਡੇ? ਇਹ ਪ੍ਰੋਮਿਸ ਕਿੰਨਿਆਂ ਕੁ ਨੇ ਕਰਨਾ ਆ? ਪ੍ਰਭੂ ਇਹਦੇ ਤੇ ਚੱਲਣ ਦਾ ਬਲ ਜ਼ਰੂਰ ਬਖਸ਼ਿਓ ਇਹਨਾਂ ਨੂੰ। ਆਮੇਨ, ਹਾਲੇਲੂਇਆ। ਤੁਸੀਂ ਅੱਜ ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਜੀ ਨੇ ਪਾਉਣਾ ਹੀ ਆ ਇਹ ਚੀਜ਼ਾਂ, ਜਦੋਂ ਮੀਟਿੰਗ ਓਵਰ ਹੋ ਗਈ ਤੁਸੀਂ ਇੱਥੇ ਆਲਟਰ ਤੇ ਪ੍ਰੇਅਰ ਕਰਕੇ ਜਾਣੀ ਆ। ਪਰਮੇਸ਼ਰ ਦੀ ਵੇਦੀ ਤੇ ਪ੍ਰਾਰਥਨਾ ਕਰਕੇ ਜਾਇਓ। ਆਲਟਰ ਦੇ ਉੱਪਰ ਆਉਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈ, ਫਰੰਟ ਤੇ ਆਉਣਾ ਔਰ ਪਰਮੇਸ਼ਵਰ ਤੋਂ ਮੰਗਣਾ ਕਿ ਪ੍ਰਭੂ ਤੁਸੀਂ ਆਪਣਾ ਸਾਮਰਥ ਦਿਓ ਕਿ ਇਸ ਸਾਲ ਵਿੱਚ ਮੈਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਸਕਾਂ। ਬਹੁਤ ਸਾਰੇ ਆ ਜਿਨ੍ਹਾਂ ਨੇ ਪਰਮੇਸ਼ਵਰ ਦੇ ਘਰ ਵਿੱਚ ਹਮੇਸ਼ਾ ਭੇਟਾਂ ਲਿਆਂਦੀਆਂ, ਪਰ ਦਸਵੰਦਾਂ ਵਿੱਚ ਵਫਾਦਾਰ ਨਹੀਂ ਰਹੇ। ਤਰ੍ਹਾਂ ਤਰ੍ਹਾਂ ਦੀਆਂ ਸਿੱਖਿਆ ਇਸ ਬਾਰੇ ਵਿੱਚ ਬਹੁਤ ਕੰਮ ਕਰਦੀਆਂ ਆ। ਹਰੇਕ ਸਕਾਲਰ ਦਾ ਆਪਣਾ ਨਜ਼ਰੀਆ ਆ ਇਸ ਚੀਜ਼ ਦੇ ਪ੍ਰਤੀ, ਤੇ ਆਪਣੇ ਵਿੱਚ ਵੀ ਬਹੁਤ ਸਾਰੇ ਆ ਜਿੰਨੀ ਵੀ ਭੇਟਾ ਦਿੰਦੇ ਆ ਬਹੁਤ ਖੁਸ਼ੀ ਨਾਲ ਦਿੰਦੇ ਆ, ਪੂਰੇ ਮਨ ਨਾਲ ਦਿੰਦੇ ਆ, ਪਰਮੇਸ਼ਵਰ ਉਹਨਾਂ ਨੂੰ ਬਹੁਤ ਬਰਕਤ ਦੇਣ। ਪਰ ਫਿਰ ਵੀ ਬਹੁਤ ਸਾਰੇ ਆ ਉਹ ਪਰਮੇਸ਼ਵਰ ਦੇ ਕਹੇ ਦੇ ਅਨੁਸਾਰ ਨਹੀਂ ਦਿੰਦੇ। ਅਗਰ ਇਸ ਵੇਲੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਨਾਲ ਗੱਲ ਕਰ ਰਿਹਾ ਜਾਂ ਜਿਨ੍ਹਾਂ ਨੂੰ ਮਹਿਸੂਸ ਹੋ ਰਹੀ ਹੈ ਇਹ ਗੱਲ, ਹੋ ਰਹੀ ਕਿਸੇ ਨੂੰ ਮਹਿਸੂਸ? ਹੱਥ ਆਪੇ ਹੀ ਖੜੇ ਹੋ ਗਏ ਨਾ। ਜਿਨ੍ਹਾਂ ਨੂੰ ਇਹ ਗੱਲ ਮਹਿਸੂਸ ਹੋ ਰਹੀ ਹੈ ਉਹ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਕੇ ਜਾਇਓ ਕਿ ਪ੍ਰਭੂ ਜਿਵੇਂ ਤੁਹਾਡਾ ਵਚਨ ਸਿਖਾਉਂਦਾ ਆ, ਅਸੀਂ ਦਸਵੰਦਾਂ ਤੇ ਭੇਟਾਂ ਵਿੱਚ ਵੀ ਉਦਾਂ ਵਫਾਦਾਰੀ ਦਿਖਾਈਏ। ਔਰ ਇਸ ਸਾਲ ਵਿੱਚ ਤੁਸੀਂ ਇਸ ਵਿਵਸਥਾ ਦਾ ਪਾਲਣ ਕਰਕੇ ਤੁਸੀਂ ਇੰਨੇ ਕੁ ਵੱਡੇ ਗਵਾਹ ਬਣ ਜਾਓਗੇ ਇਸ ਚੀਜ਼ ਦੇ ਕਿ ਕੈਸੀਆਂ ਬਰਕਤਾਂ ਤੁਹਾਡੇ ਜੀਵਨ ਵਿੱਚ ਖੁੱਲ ਰਹੀਆਂ, ਤੁਸੀਂ ਲੋਕਾਂ ਨੂੰ ਰੌਲਾ ਪਾ ਪਾ ਕੇ ਕਹਿਣਾ ਦਸਵੰਧ ਦਿਆ ਕਰੋ। ਇਹ ਸੱਚੀ ਗੱਲ ਆ। ਇਸ ਲਈ ਇਹ ਆਦਤ ਆਪਣੀ ਪਿਛਲੇ ਸਾਲ ਵਿੱਚ ਬਹੁਤ ਸਾਰਿਆਂ ਦੀ ਨਹੀਂ ਸੀ, ਪਰ ਇਸ ਸਾਲ ਵਿੱਚ ਪੂਰੀ ਵਫਾਦਾਰੀ ਨਾਲ ਚੱਲਣ ਦੀ ਕੋਸ਼ਿਸ਼ ਕਰਿਓ। ਵਚਨ 'ਚ ਲਿਖਿਆ ਕਹਾਵਤਾਂ ਦੀ ਕਿਤਾਬ ਸੋਲਾਂ ਦੀ ਨੌਂ ਵਿੱਚ, ਆਦਮੀ ਦਾ ਮਨ ਉਹਦਾ ਰਾਹ ਠਹਿਰਾਉਂਦਾ ਹੈ, ਪਰ ਯਹੋਵਾ ਉਹਦੇ ਪੈਰਾਂ ਦੀ ਅਗਵਾਈ ਕਰਦਾ ਹੈ। ਅਸੀਂ ਮਨ ਨੂੰ ਤਿਆਰ ਕਰਨਾ ਆ ਤੇ ਪਰਮੇਸ਼ਵਰ ਨੇ ਪੂਰਾ ਕਰਨ ਵਿੱਚ ਆਪਣੇ ਸਾਮਰਥ ਦੇ ਨਾਲ ਸਾਨੂੰ ਭਰ ਦੇਣਾ ਆ, ਉਹਨੇ ਸਾਡੀ ਅਗਵਾਈ ਕਰਨੀ ਆ। ਇਹ ਸੱਚ ਆ, ਜਿਵੇਂ ਵਚਨ ਦੇ ਵਿੱਚ ਲਿਖਿਆ ਬੀਜਣਾ ਤੇ ਵੱਢਣਾ ਜਿਹੜਾ ਆ ਉਹ ਸੰਸਾਰ ਦੇ ਅੰਤ ਤੱਕ ਇਹ ਜਿਹੜਾ ਕੰਮ ਆ ਇਹ ਚੱਲਦਾ ਹੀ ਰਹਿਣਾ ਆ, ਇਹ ਠਹਿਰਾਇਆ ਗਿਆ, ਇਦਾਂ ਹੀ ਹੁੰਦਾ ਰਹਿਣਾ ਆ। ਇਸ ਬ੍ਰਹਿਮੰਡ ਦੇ ਅੰਦਰ, ਇਸ ਯੂਨੀਵਰਸ ਦੇ ਅੰਦਰ ਕੁਝ ਲਾਅ ਬਣਾ ਕੇ, ਕੁਝ ਨਹੀਂ ਸਭ ਲਾਅ ਬਣਾ ਕੇ ਪਰਮੇਸ਼ਵਰ ਨੇ ਛੱਡ ਦਿੱਤਾ। ਜਿਹੜਾ ਜਿਹੜਾ ਉਸ ਲਾਅ ਨੂੰ ਫੋਲੋ ਕਰਦਾ ਆ, ਉਸ ਲਾਅ ਦੇ ਅਕੋਰਡਿੰਗਲੀ ਉਹਦੇ ਨਾਲ ਸਾਰਾ ਕੁਝ ਹੁੰਦਾ ਆ। ਜਿਵੇਂ ਧਰਤੀ ਦੇ ਵਿੱਚ ਵੀ ਅਸੀਂ ਇੱਕ ਬੀਜ ਪਾਉਂਦੇ ਆ ਤੇ ਉਹ ਇੱਕ ਹੀ ਹੋ ਕੇ ਬਾਹਰ ਨਹੀਂ ਆਉਂਦਾ, ਉਹ ਬਹੁਤ ਗਿਣਤ ਹੋ ਕੇ ਬਾਹਰ ਆਉਂਦਾ ਆ। ਔਰ ਜਿੰਨਾ ਬੀਜ ਚੰਗੀ ਕੁਆਲਿਟੀ ਦਾ ਹੁੰਦਾ, ਫਲ ਵੀ ਉਨਾ ਹੀ ਚੰਗੀ ਕੁਆਲਿਟੀ ਦਾ ਹੁੰਦਾ ਹੈ। ਇਸ ਲਈ ਕੁਆਲਿਟੀ ਵਾਲਾ ਬੀਜ ਪਾਉਣਾ, ਕੁਆਲਿਟੀ ਵਾਲੇ ਬੀਜ ਦਾ ਮਤਲਬ ਸਹੀ ਇੰਟੈਂਸ਼ਨ ਦੇ ਨਾਲ ਖੁਸ਼ ਹੋ ਕੇ ਔਰ ਉਦਾਂ ਜਿੱਦਾਂ ਪਰਮੇਸ਼ਵਰ ਦੇ ਵਚਨ ਵਿੱਚ ਠਹਿਰਾਇਆ ਗਿਆ ਉਸ ਤਰੀਕੇ ਦੇ ਨਾਲ ਪੂਰਾ ਕਰਨਾ, ਉਹ ਬਰਕਤ ਵੀ ਖਰੀ ਲੈ ਕੇ ਆਊਗਾ। ਬਹੁਤ ਸਾਰੇ ਆ ਜਿਹੜੇ ਪਾਉਣਾ ਚਾਹੁੰਦੇ ਆ, ਉਹਨਾਂ ਦੇ ਕੋਲੇ ਹੈ ਨਹੀਂ। ਵਚਨ ਵਿੱਚ ਲਿਖਿਆ ਆ, ਉਹ ਖਾਣ ਵਾਲੇ ਨੂੰ ਰੋਟੀ ਤੇ ਬੀਜਣ ਵਾਲੇ ਨੂੰ ਬੀਜ ਦਿੰਦਾ ਹੈ। ਮੈਂ ਪ੍ਰਾਰਥਨਾ ਕਰਦੀ ਆ, ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਉਹ ਅਧਿਕਾਰ ਜੋ ਪਰਮੇਸ਼ਵਰ ਨੇ ਮੈਨੂੰ ਬੰਨਣ ਤੇ ਖੋਲਣ ਦਾ ਦਿੱਤਾ ਆ, ਮੈਂ ਤੁਹਾਡੇ ਜੀਵਨ ਦੇ ਵਿੱਚ ਜਿਨ੍ਹਾਂ ਦੇ ਕੋਲੇ ਬੀਜਣ ਦੇ ਲਈ ਬੀਜ ਨਹੀਂ ਆ, ਯਿਸੂ ਮਸੀਹ ਦੇ ਨਾਮ 'ਚ ਬੀਜ ਦੀ ਬਰਕਤ ਨੂੰ ਖੋਲਦੀ ਆ।
ਕਿ ਤੁਹਾਡੇ ਕੋਲੇ ਬੀਜਣ ਲਈ ਬਹੁਤਾ ਹੋਏ ਔਰ ਤੁਹਾਡੇ ਲਈ ਚੰਗੀ ਫਸਲ ਆਏ। ਤੁਸੀਂ ਜਿੱਥੇ ਨਹੀਂ ਰੱਖਿਆ ਉੱਥੋਂ ਚੱਕਣ ਵਾਲੇ ਹੋਵੋ ਔਰ ਜਿੱਥੇ ਨਹੀਂ ਬੀਜਿਆ ਉੱਥੋਂ ਵੱਢਣ ਵਾਲੇ ਹੋ ਜਾਓ ਯਿਸੂ ਮਸੀਹ ਦੇ ਨਾਮ 'ਚ। ਆਮੇਨ, ਹਾਲੇਲੂਇਆ।